ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਚਾਰ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਤੀਰਥ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ। ਕਰਮ ਕਾਂਡਾਂ ਦੀ ਲੜੀ ਚੱਲ ਰਹੀ ਹੈ, ਉਸ ਕਰਮ ਕਾਂਡਾਂ ਦੀ ਲੜੀ ਵਿੱਚ ਤੀਰਥ ਵਿਸ਼ੇ ਦੀ ਵਿਚਾਰ ਚੱਲ ਰਹੀ ਹੈ। ਅਸੀਂ ਤੀਰਥ ਦਾ ਕਨਸੈਪਟ ਸਮਝ ਚੁੱਕੇ ਹਾਂ ਔਰ ਪਿਛਲੇ ਭਾਗ ਦੇ ਵਿੱਚ ਅਸੀਂ ਗੁਰਬਾਣੀ ਰਾਹੀਂ ਸਮਝਿਆ ਸੀ ਕਿ ਕੀ ਧਰਤੀ ਦਾ ਕੋਈ ਖਾਸ ਸਥਾਨ ਜਾਂ ਪਾਣੀ ਹੀ ਪਵਿੱਤਰ ਹੈ। ਅੱਜ ਜਿਹੜਾ ਭਾਗ ਸਮਝਾਂਗੇ ਉਹ ਵੀ ਬੜਾ ਮਹੱਤਵਪੂਰਨ ਹੈ। ਤੀਰਥਾਂ ਦੀ ਮਹੱਤਤਾ ਬਣਾਉਣ ਲਈ ਕਿਹਾ ਗਿਆ ਕਿ ਇੱਥੇ ਆਉਣ ਨਾਲ ਪਰਮੇਸ਼ਰ ਨਾਲ ਮਿਲਾਪ ਹੋ ਜਾਂਦਾ ਹੈ, ਉਹਦੀ ਬਖਸ਼ਿਸ਼ ਪ੍ਰਾਪਤ ਹੋ ਜਾਂਦੀ ਹੈ। ਅੱਜ ਅਸੀਂ ਇਹੀ ਗੁਰਬਾਣੀ ਰਾਹੀਂ ਸਮਝਾਂਗੇ, ਸਤਿਗੁਰੂ ਕੋਲੋਂ ਪੁੱਛਾਂਗੇ ਕਿ ਕੀ ਜੀ ਪਰਮਾਤਮਾ ਕਿਸੇ ਤੀਰਥਾਂ ਤੇ ਮਿਲਦਾ ਹੈ? ਕਿਉਂਕਿ ਸਾਡਾ ਜੀਵਨ ਦਾ ਅਸਲੀ ਮਨੋਰਥ ਜਿਹੜਾ ਉਹ ਤੇ ਹੈ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਉਸ ਅਕਾਲ ਪੁਰਖ ਨਾਲ ਮਿਲਾਪ ਕਰਨ ਦਾ ਜੀਵਨ ਦਾ ਸਮਾਂ ਹੈ, ਇਹ ਅਜਾਈਂ ਨਾ ਚਲਾ ਜਾਏ। ਤੇ ਜੇ ਤੀਰਥਾਂ ਤੇ ਮਿਲਦਾ ਫਿਰ ਜਾ ਕੇ ਉੱਥੇ ਮਿਲ ਆਈਏ, ਜੇ ਨਹੀਂ ਮਿਲਦਾ ਤੇ ਫਿਰ ਜਿਸ ਸਾਧਨ ਨਾਲ ਮਿਲਦਾ ਉਹਦਾ ਉਪਰਾਲਾ ਕਰੀਏ, ਫਿਰ ਭਟਕਦੇ ਨਾ ਰਹੀਏ। ਅੱਜ ਦਾ ਪਹਿਲਾ ਪ੍ਰਮਾਣ ਜਿਹੜਾ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਕੁਦਰਤ ਵਸਿਆ, ਉਹ ਅਕਾਲ ਪੁਰਖ ਵਾਹਿਗੁਰੂ ਕੁਦਰਤ ਦੇ ਵਿੱਚ ਵਸ ਰਿਹਾ ਤੇ ਕੁਦਰਤ ਤੇ ਹਰ ਜਗ੍ਹਾ ਹੈ, ਸਾਰੀ ਕੁਦਰਤ ਹੀ ਹੈ। ਅਸੀਂ ਜਿੱਥੇ ਵੀ ਬੈਠੇ ਹਾਂ, ਜਿੱਥੇ ਵੀ ਤੁਰ ਰਹੇ ਹਾਂ, ਜਿੱਥੇ ਵੀ ਸੌਂ ਰਹੇ ਹਾਂ, ਜਿੱਥੇ ਵੀ ਖਾ ਰਹੇ ਹਾਂ, ਜਿੱਥੇ ਵੀ ਜਾ ਰਹੇ ਹਾਂ, ਸਾਰੇ ਹਰ ਜਗ੍ਹਾ ਉਹਦੀ ਕੁਦਰਤ ਹੀ। ਪਰ ਸਤਿਗੁਰੂ ਨੇ ਲਫ਼ਜ਼ ਵਰਤਿਆ ਬਲਿਹਾਰੀ ਕੁਦਰਤ ਵਸਿਆ। ਇਹ ਕੁਦਰਤ ਵਿੱਚ ਵਸ ਰਹੇ ਅਕਾਲ ਪੁਰਖ ਜੀ, ਮੈਂ ਤੁਹਾਡੇ ਤੋਂ ਬਲਿਹਾਰ ਹਾਂ। ਕਿਉਂ? ਕਿਉਂਕਿ ਤੁਹਾਡਾ ਅੰਤ ਹੀ ਨਹੀਂ ਪਾਇਆ ਜਾ ਸਕਦਾ, ਤੇਰਾ ਅੰਤ ਨਾ ਜਾਈ ਲਖਿਆ। ਉਹਦੀ ਕੁਦਰਤ ਦਾ ਕਿੱਡਾ ਵੱਡਾ ਵਿਸਥਾਰ ਹੈ, ਕੋਈ ਅੱਜ ਤੱਕ ਅੰਤ ਪਾ ਸਕਿਆ? ਉਹਦੀ ਕੁਦਰਤ ਵਿੱਚੋਂ ਹੀ ਪਤਾ ਨਹੀਂ ਕਿੰਨੀਆਂ ਨਵੀਆਂ ਨਵੀਆਂ ਖੋਜਾਂ ਰੋਜ਼ ਹੋ ਰਹੀਆਂ ਨੇ, ਨਵੇਂ ਨਵੇਂ ਕਾਢਾਂ ਮਿਲ ਰਹੀਆਂ ਨੇ, ਨਵੀਂ ਨਵੀਂ ਸੋਝੀ ਪ੍ਰਾਪਤ ਹੋ ਰਹੀ ਹੈ, ਉਹਦਾ ਅੰਤ ਪਾਇਆ ਹੀ ਨਹੀਂ ਜਾ ਸਕਦਾ। ਜਿਹੜੀਆਂ ਗੱਲਾਂ ਕੱਲ੍ਹ ਬਿਲਕੁਲ ਲੱਗਦਾ ਨਹੀਂ ਸੀ ਇਹ ਹੋ ਸਕਦਾ, ਅੱਜ ਉਹ ਸਾਡੇ ਸਾਹਮਣੇ ਹੋ ਰਹੀਆਂ ਨੇ। ਦੁਨੀਆ ਦੇ ਵਿੱਚ ਕਿਤੇ ਬੈਠਾ ਵਿਅਕਤੀ ਜਿਹੜਾ, ਉਹਦੇ ਨਾਲ ਅਸੀਂ ਇੱਥੇ ਬਹਿ ਕੇ ਸਾਹਮਣੇ ਫੇਸ ਟੂ ਫੇਸ ਆਪਣੇ ਮੋਬਾਈਲ ਰਾਹੀਂ, ਕੰਪਿਊਟਰ ਰਾਹੀਂ ਗੱਲ ਕਰ ਸਕਨੇ ਹਾਂ, ਅਸੀਂ ਵੇਖ ਕੇ ਸਾਹਮਣੇ ਇੱਕ ਦੂਜੇ ਨਾਲ ਮੀਟਿੰਗ ਕਰ ਸਕਨੇ ਹਾਂ।
ਇਹ ਸਭ ਕੁਝ ਜੋ ਨਿਕਲਿਆ ਕੁਦਰਤ ਵਿੱਚੋਂ ਨਿਕਲਿਆ, ਬੰਦੇ ਨੇ ਖੋਜ ਕੀਤੀ ਹੈ। ਇਹ ਕਿਉਂ ਮਿਲ ਰਿਹਾ ਸਭ ਕੁਝ? ਕਿਉਂਕਿ ਕੁਦਰਤ ਦੇ ਵਿੱਚੋਂ ਆਪ ਵਸਿਆ ਹੋਇਆ, ਬਲਿਹਾਰੀ ਕੁਦਰਤ ਵਸਿਆ। ਤੇ ਜੇ ਕੁਦਰਤ ਵਿੱਚ ਵਸਿਆ ਤੇ ਕੁਦਰਤ ਹਰ ਜਗ੍ਹਾ ਤੇ ਹੈ, ਤੇ ਫਿਰ ਕਿਸੇ ਕੇ ਖਾਸ ਸਥਾਨ ਨੂੰ ਕਿਵੇਂ ਨਿਯਤ ਕਰ ਸਕਣਾ ਕਿ ਇੱਥੇ ਹੀ ਮਿਲਦਾ। ਹੁਣ ਇਸ ਗੱਲ ਨੂੰ ਬਾਬਾ ਨਾਮਦੇਵ ਜੀ ਸਾਨੂੰ ਸਮਝਾਉਂਦੇ ਨੇ। ਭਗਤ ਨਾਮਦੇਵ ਜੀ ਦਾ ਪਾਵਨ ਸ਼ਬਦ ਹੈ, ਏਕ ਅਨੇਕ ਵਿਆਪਕ ਪੂਰਕ ਜਤ ਦੇਖਉ ਤਤ ਸੋਈ, ਮਾਇਆ ਚਿੱਤਰ ਵਿਚਿੱਤਰ ਵਿਮੋਹਿਤ ਬਿਰਲਾ ਬੂਝੈ ਕੋਈ। ਏਕ ਅਨੇਕ, ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਪਰ ਅਨੇਕਾਂ ਰੂਪਾਂ ਦੇ ਵਿੱਚ ਅਨੇਕਾਂ ਰੂਪ ਧਾਰ ਕੇ ਹਰ ਜਗ੍ਹਾ ਤੇ ਮੌਜੂਦ ਹੈ। ਰੂਪਾਂ ਦਾ ਕੋਈ ਅੰਤ ਪਾ ਸਕਨੇ? ਚੁਰਾਸੀ ਲੱਖ ਜੂਨਾਂ ਤੇ ਆਮ ਤੌਰ ਤੇ ਪ੍ਰਚਲਿਤ ਨੇ, ਪਰ ਗੁਰਬਾਣੀ ਤੇ ਕਹਿੰਦੀ ਹੈ ਉਹਦਾ ਅੰਤ ਹੀ ਨਹੀਂ ਪਾਇਆ ਜਾ ਸਕਦਾ। ਬਾਬਾ ਨਾਮਦੇਵ ਜੀ ਨੇ ਗੱਲ ਸਮਝਾਉਣ ਲਈ ਗੱਲ ਤੱਤ ਕੱਢ ਦਿੱਤਾ, ਜਤ ਦੇਖੂੰ ਤਤ ਸੋਈ, ਜਿੱਥੇ ਵੀ ਮੈਂ ਵੇਖਦਾ ਅਕਾਲ ਪੁਰਖ ਮੌਜੂਦ ਹੈ। ਜੇ ਹਰ ਜਗ੍ਹਾ ਹੀ ਮੌਜੂਦ ਹੈ, ਫਿਰ ਅਸੀਂ ਕਿੱਥੇ ਲੱਭਣ ਜਾ ਰਹੇ ਹਾਂ? ਅਸਲ ਦੇ ਵਿੱਚ ਸਾਡੀ ਅਵਸਥਾ ਹੋਰ ਹੈ। ਸਾਡੀ ਅਵਸਥਾ ਹੈ ਮਾਇਆ ਚਿੱਤਰ ਵਿਚਿੱਤਰ ਵਿਮੋਹਿਤ। ਅਸੀਂ ਜਿਹੜੇ ਉਹਨੇ ਅਨੇਕਾਂ ਰੂਪ ਬਣਾਏ ਹੋਏ ਨੇ ਨਾ, ਇਹ ਉਹਦੀ ਮਾਇਆ ਹੈ। ਇਸ ਮਾਇਆ ਦੇ ਵਿੱਚ ਉਲਝ ਕੇ ਉਹਦੇ ਮਾਇਆ ਦੇ ਅਨੇਕਾਂ ਜਿਹੜੇ ਰੰਗ ਰੂਪ ਨੇ, ਮਾਇਆ ਚਿੱਤਰ ਵਿਚਿੱਤਰ, ਉਹਦੇ ਵਿੱਚ ਮੋਹੇ ਗਏ ਹਾਂ, ਮੋਹੇ ਪਏ ਹਾਂ, ਵਿਮੋਹਿਤ। ਕੋਈ ਵਿਰਲਾ ਜਿਹੜਾ ਉਸ ਤੋਂ ਉੱਪਰ ਉੱਠ ਕੇ ਵੇਖਦਾ, ਸੋਚਦਾ ਹੈ, ਵਿਰਲਾ ਬੂਝੈ ਕੋਈ। ਵਿਰਲਾ ਜਿਹਨੂੰ ਇਹ ਗੱਲ ਸੱਚਮੁੱਚ ਮਹਿਸੂਸ ਹੋ ਜਾਂਦੀ ਹੈ, ਰੀਅਲਾਈਜ਼ ਹੋ ਜਾਂਦਾ ਹੈ ਕਿ ਉਹ ਤੇ ਹਰ ਜਗ੍ਹਾ ਦੇ ਉੱਤੇ ਹੈ। ਮੈਂ ਇੱਕ ਪ੍ਰਮਾਣ ਆਮ ਤੌਰ ਤੇ ਕਹਿੰਦਾ ਹੁੰਦਾ, ਜੇ ਸਾਨੂੰ ਸੱਚਮੁੱਚ ਇਸ ਗੱਲ ਤੇ ਯਕੀਨ ਆ ਜਾਏ ਕਿ ਉਹ ਅਕਾਲ ਪੁਰਖ ਹਰ ਜਗ੍ਹਾ ਦੇ ਉੱਤੇ ਹੈ, ਫਿਰ ਤੇ ਕਦੇ ਸਾਡੇ ਕੋਲੋਂ ਕੋਈ ਮੰਦ ਕਰਮ ਹੋਵੇ ਹੀ ਨਾ, ਨਾ ਕਿਸੇ ਦੀ ਨਿੰਦਾ ਚੁਗਲੀ ਕਰੀਏ, ਨਾ ਕੋਈ ਪਾਪ ਕਰੀਏ, ਨਾ ਕੋਈ ਵਿਕਾਰ ਕਰੀਏ। ਇਹ ਸਭ ਕੁਝ ਵੇਖ ਰਿਹਾ ਸਾਨੂੰ। ਅਸੀਂ ਕਹੀ ਜਾਂਦੇ ਹਾਂ, ਗੱਲਾਂ ਕਰਦੇ ਹਾਂ, ਪਰ ਸੱਚੀ ਗੱਲ ਹੈ ਕਿ ਇਸ ਗੱਲ ਤੇ ਸਾਨੂੰ ਵਿਸ਼ਵਾਸ ਨਹੀਂ ਹੈ। ਇਸੇ ਕਰਕੇ ਸਤ ਇੱਥੇ ਬਾਬਾ ਨਾਮਦੇਵ ਜੀ ਨੇ ਲਫ਼ਜ਼ ਬਿਰਲਾ ਵਰਤਿਆ, ਬਿਰਲਾ ਬੂਝੈ ਕੋਈ। ਕੋਈ ਵਿਰਲਾ ਬੰਦਾ ਹੀ ਹੈ ਜਿਹੜਾ ਸਮਝਦਾ ਇਸ ਭੇਤ ਨੂੰ, ਉਹ ਤੇ ਹਰ ਜਗ੍ਹਾ ਦੇ ਉੱਤੇ ਹੈ। ਉਹਦਾ ਜੀਵਨ ਫਿਰ ਪਵਿੱਤਰ ਹੋ ਜਾਂਦਾ, ਉਹਦਾ ਜੀਵਨ ਸੁੱਚਾ ਹੋ ਜਾਂਦਾ ਹੈ, ਉਹਦਾ ਜੀਵਨ ਉੱਚਾ ਹੋ ਜਾਂਦਾ ਹੈ। ਅੱਜ ਦਾ ਤੀਸਰਾ ਪ੍ਰਮਾਣ ਫਿਰ ਗੁਰੂ ਨਾਨਕ ਸਾਹਿਬ ਜੀ ਦਾ ਹੀ ਉਚਾਰਨ ਕੀਤਾ ਹੋਇਆ।
ਜਿੱਥੇ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਜੈ ਕਾਰਨ ਤਟ ਤੀਰਥ ਜਾਹੀ, ਰਤਨ ਪਦਾਰਥ ਘਟ ਹੀ ਮਾਹੀ, ਪੜ ਪੜ ਪੰਡਤ ਬਾਦ ਵਖਾਣੈ, ਭੀਤਰ ਹੁੰਦੀ ਵਸਤ ਨਾ ਜਾਣੈ। ਤਟ ਤੀਰਥ ਜਾਹੀ, ਤਟ ਕਿਨਾਰੇ ਤੇ। ਅਸੀਂ ਜਾਣਦੇ ਹਾਂ ਬਹੁਤੇ ਜਿਹੜੇ ਤੀਰਥ ਨੇ ਉਹ ਕੋਈ ਸਰੋਵਰਾਂ ਦੇ ਜਾਂ ਨਦੀਆਂ ਦੇ ਕਿਨਾਰੇ ਤੇ ਬਣਾਏ ਗਏ, ਨਦੀਆਂ ਦਰਿਆਵਾਂ ਦੇ। ਹੁਣ ਕਈ ਸਥਾਨ ਤਾਂ ਐਸੇ ਨੇ ਜਿੱਥੇ ਪਹਿਲਾਂ ਤਾਂ ਨਦੀਆਂ ਦੇ ਕਿਨਾਰੇ ਤੇ ਹੀ ਬਣਾਏ ਗਏ, ਲੇਕਿਨ ਸਮੇਂ ਦੇ ਨਾਲ ਨਦੀਆਂ ਦਰਿਆਵਾਂ ਨੇ ਆਪਣੇ ਰੁੱਖ ਬਦਲ ਰੂਟ ਬਦਲ ਲਏ, ਆਪਣੇ ਰੁੱਖ ਹੋਰ ਪਾਸੇ ਕਰ ਲਏ, ਤੇ ਉਹ ਅੱਜ ਨਜ਼ਰ ਆਉਂਦਾ ਕਿ ਉਹ ਅਲੱਗ ਨੇ, ਦੂਰ ਨੇ। ਸਤਿਗੁਰੂ ਕਹਿੰਦੇ ਨੇ ਜਿਹਨੂੰ ਲੱਭਣ, ਜਿਹਦੇ ਕਾਰਨ, ਜਿਹਨੂੰ ਲੱਭਣ ਵਾਸਤੇ ਤੂੰ ਤੀਰਥਾਂ 'ਤੇ ਜਾ ਰਿਹਾ ਹੈ, ਜਿਹੜੇ ਦਰਿਆਵਾਂ ਨਦੀਆਂ ਦੇ ਕਿਨਾਰਿਆਂ 'ਤੇ ਬਣੇ ਹੋਏ ਨੇ, ਉਹਨਾਂ ਦੇ ਤਟਾਂ 'ਤੇ ਜਾ ਕੇ ਇਸ਼ਨਾਨ ਕਰ ਰਿਹਾ ਹੈ। ਭੋਲਿਆ ਆਪਣੇ ਅੰਦਰ ਤੇ ਝਾਤੀ ਮਾਰ ਕੇ ਵੇਖ, ਰਤਨ ਪਦਾਰਥ ਘਟ ਹੀ ਮਾਹੀ। ਉਹ ਕੀਮਤੀ ਰਤਨ ਪਦਾਰਥ ਜਿਹੜਾ ਹੈ ਨਾ, ਉਸ ਅਕਾਲ ਪੁਰਖ ਦਾ ਨਾਮ, ਉਹ ਤੇਰੇ ਹਿਰਦੇ 'ਚ ਹੀ ਵਸਦਾ ਹੈ, ਉਹ ਕਿਤੇ ਬਾਹਰ ਨਹੀਂ ਹੈ। ਘਟ ਹੀ ਮਾਹੀ, ਹਿਰਦੇ ਵਿੱਚ ਹੀ ਹੈ। ਹੁਣ ਆਹ ਜਿਹੜੇ ਧਾਰਮਿਕ ਪਖੰਡ ਬਣਿਆ ਹੋਇਆ ਧਾਰਮਿਕ ਆਗੂਆਂ ਦਾ, ਉਹਦੇ ਪਾਜ ਖੋਲ੍ਹਦੇ ਹੋਏ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਪੜ੍ਹ ਪੜ੍ਹ ਪੰਡਤ ਬਾਦ ਵਖਾਣੈ। ਵਿਦਵਾਨ ਲੋਕ, ਪੰਡਤ ਲੋਕ ਆਪਣੇ ਵੇਦ ਸ਼ਾਸਤਰ ਦੀਆਂ ਪੁਸਤਕਾਂ ਪੜ੍ਹ ਪੜ੍ਹ ਕੇ, ਪੜ੍ਹ ਪੜ੍ਹ ਫਿਰ ਉਹ 'ਤੇ ਚਰਚਾ ਕਰਦੇ ਨੇ, ਬਹਿਸ ਕਰਦੇ ਨੇ। ਆਹ ਦੇਖੋ, ਆਹ ਲਿਖਿਆ ਹੈ, ਇਹ ਸਭ ਤੋਂ ਉੱਚਾ ਧਰਮ ਗ੍ਰੰਥ ਹੈ, ਇਹ ਫਲਾਣੇ ਮਹਾਰਿਸ਼ੀ ਦਾ ਲਿਖਿਆ ਹੋਇਆ। ਉਹਨਾਂ ਦੇ ਆਧਾਰ ਉੱਤੇ ਲੋਕਾਂ ਨੂੰ ਮੂਰਖ ਬਣਾ ਰਹੇ ਨੇ ਔਰ ਖਿਮਾ ਕਰਨਾ ਨਾਲ ਆਪ ਮੂਰਖ ਬਣ ਰਹੇ ਨੇ, ਕਿਉਂਕਿ ਸਤਿਗੁਰੂ ਨੇ ਫੈਸਲਾ ਦਿੱਤਾ ਹੈ, ਭੀਤਰ ਹੁੰਦੀ ਵਸਤ ਨਾ ਜਾਣੈ। ਜਿਹੜਾ ਨਾਮ ਪਦਾਰਥ ਤੇਰੇ ਅੰਦਰ ਵਸ ਰਿਹਾ, ਤੂੰ ਉਹਨੂੰ ਤੇ ਜਾਣਦਾ ਨਹੀਂ ਪੰਡਤ, ਲੋਕਾਂ ਨੂੰ ਸਿੱਖਿਆ ਦੇ ਰਿਹਾ ਹੈ। ਜੇ ਤੈਨੂੰ ਉਹਦੀ ਪਛਾਣ ਹੋ ਜਾਂਦੀ, ਉਹਨੂੰ ਜਾਣ ਲੈਂਦਾ ਤੇ ਲੋਕਾਂ ਨੂੰ ਗੁੰਮਰਾਹ ਕਰਨਾ ਬੰਦ ਕਰ ਦਿੰਦਾ, ਫਿਰ ਤੇ ਆਪਣੇ ਜੀਵਨ ਨੂੰ ਸਵਾਰਨ ਦੀ ਪਹਿਲਾਂ ਸੋਚਦਾ। ਆਪਣਾ ਜੀਵਨ ਤਾਂ ਇੱਦਾਂ ਹੀ ਜਾ ਰਿਹਾ, ਵਾਦ ਵਿਵਾਦ 'ਚ ਹੀ ਜਾ ਰਿਹਾ, ਆਪਣੀ ਸਿਆਣਪ ਚਤੁਰਾਈਆਂ ਵਿਖਾਉਣ 'ਚ ਹੀ ਜਾ ਰਿਹਾ।
ਹੁਣ ਇੱਥੇ ਵੀ ਸਤਿਗੁਰੂ ਨੇ ਫੈਸਲਾ ਕਰਤਾ ਹੈ, ਜੈ ਕਾਰਨ ਤਰ ਤੀਰਥ ਜਾਹੀ ਰਤਨ ਪਦਾਰਥ ਕਾਠੀ ਮਾਹੀ। ਤਿੰਨ ਪ੍ਰਮਾਣ ਆਪਾਂ ਵਿਚਾਰੇ, ਕਿਸੇ ਦੇ ਵਿੱਚ ਵੀ ਇਹ ਨਹੀਂ ਕਿ ਉੱਥੇ ਮਿਲਦਾ। ਹਰ ਜਗ੍ਹਾ ਤੇ ਗੱਲ ਜਿਹੜੀ ਹੋ ਰਹੀ ਹੈ ਕੁਦਰਤ ਦੀ ਹੋ ਰਹੀ ਹੈ, ਤੇਰੇ ਅੰਦਰ ਦੀ ਹੋ ਰਹੀ ਹੈ, ਸਾਡੇ ਅੰਦਰ ਦੀ ਹੋ ਰਹੀ ਹੈ। ਕੱਲ੍ਹ ਇੱਕ ਪ੍ਰਮਾਣ ਹੋਰ ਵਿਚਾਰਾਂਗਾ ਆਪ ਜੀ ਦੇ ਨਾਲ। ਪੂਰਾ ਸ਼ਬਦ ਹੈ ਜਿਹੜਾ ਬੜਾ ਹੀ ਕਮਾਲ ਦਾ ਇਸ ਗੱਲ ਨੂੰ ਸਮਝਣ ਵਾਸਤੇ। ਕੱਲ੍ਹ ਦਾ ਦਿਨ ਇਹ ਭਾਗ ਆਪਾਂ ਜਾਰੀ ਰੱਖਾਂਗੇ ਕਿ ਕੀ ਪਰਮਾਤਮਾ ਕਿਸੇ ਤੀਰਥਾਂ ਤੇ ਮਿਲਦਾ ਹੈ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।